ਕੜੇ ਦਾ ਸਾਈਜ਼ ਮੈਂ ਸਪੈਸ਼ਲੀ ਛੋਟਾ ਕਰਕੇ ਆਈ ਸੀਗੀ, ਕਿੰਨਾ ਉਹ ਅਲਾਉ ਕਰ ਸਕਦੇ ਆ। They are not giving me instructions ਕਿ ਮੈਂ ਕਿਰਪਾਨ ਦਾ ਕਿੰਨਾ ਸਾਈਜ਼ ਵੀਅਰ ਕਰਕੇ ਜਾ ਸਕਦੀ ਹਾਂ। ਅਗਰ ਉਹ ਮੈਨੂੰ ਮੈਜ਼ਰਮੈਂਟ ਦੱਸ ਦੇਣ, ਅਗਰ ਉੱਥੇ ਕੁਝ ਇਨਸਟਰਕਸ਼ਨਸ ਹੈ ਕਿ ਛੋਟੀ ਕਰ ਸਕਦੀ ਹੈ, ਮੈਂ ਉਹ ਕਰਕੇ ਚਲੇ ਜਾਵਾਂਗੀ। They don't have those instruction, they have only single instruction ਕਿ ਨਹੀਂ ਜਾ ਸਕਦੀ।
ਕਾਫੀ ਜ਼ਿਆਦਾ ਵੀਡੀਓ ਵਾਇਰਲ ਹੋ ਰਹੀ ਹੈ, ਜਿਹੜੀ ਕਿ ਰਾਜਸਥਾਨ ਦੀ ਪੂਰਨਿਮਾ ਯੂਨੀਵਰਸਿਟੀ ਤੋਂ ਹੈ, ਜਿੱਥੇ ਕਿ ਇੱਕ ਸਿੱਖ ਨੌਜਵਾਨ ਲੜਕੀ ਜਿਹੜੀ ਕਿ ਜੁਡੀਸ਼ੀਅਰ ਦਾ ਪੇਪਰ ਦੇਣ ਵਾਸਤੇ ਗਈ ਔਰ ਗੇਟ ਤੋਂ ਇਹ ਕਹਿ ਕੇ ਉਹਨੂੰ ਵਾਪਸ ਭੇਜ ਦਿੱਤਾ ਗਿਆ ਕਿ ਜਿਹੜੇ ਤੁਹਾਡੇ ਕਕਾਰ ਨੇ ਉਹ ਉਤਾਰੋ, ਕਿਉਂਕਿ ਉਹ ਅੰਮ੍ਰਿਤਧਾਰੀ ਸੀ ਔਰ ਉਹਨੇ ਇੱਕ ਕਿਰਪਾਨ ਵੀ ਪਾਈ ਹੋਈ ਸੀ। ਉਸ ਲੜਕੀ ਨੇ ਪੇਪਰ ਨਾ ਦੇਣਾ ਠੀਕ ਸਮਝਿਆ ਔਰ ਉਹ ਉੱਥੋਂ ਚਲੀ ਗਈ। ਔਰ ਅੱਜ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵੀਡੀਓ ਜਿਹੜੀ ਵਾਇਰਲ ਹੋ ਰਹੀ ਹੈ ਕਿ ਉਸ ਲੜਕੀ ਨੂੰ ਅੰਮ੍ਰਿਤਧਾਰੀ ਹੋਣ ਦੀ ਇੱਕ ਜਿਹੜੀ ਸਜ਼ਾ ਵੀ ਮਿਲੀ ਹੈ। ਕਿਤੇ ਨਾ ਕਿਤੇ ਪਹਿਲਾਂ ਕਾਫੀ ਚੀਜ਼ਾਂ ਹੁੰਦੀਆਂ ਸੀ, ਹੁਣ ਤੱਕ ਕਦੇ ਇੱਦਾਂ ਦੀ ਕੋਈ ਗੱਲ ਸੁਣੀ ਨਹੀਂ। ਔਰ ਰਾਜਸਥਾਨ ਸਰਕਾਰ ਦੇ ਵਿੱਚ ਜਿਹੜੇ ਮੁੱਖ ਮੰਤਰੀ ਹੈ, ਉਹਨਾਂ ਨੂੰ ਘੱਟ ਗਿਣਤੀਆਂ ਜਿਹੜੀਆਂ ਉਹਨਾਂ ਵੱਲ, ਸਿੱਖ ਸਮੁਦਾਇ ਵੱਲ ਧਿਆਨ ਦੇਣਾ ਚਾਹੀਦਾ, ਕਿਉਂਕਿ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਹਿੰਦੁਸਤਾਨ ਵਾਸਤੇ ਹੀ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਨੇ ਆਪਾ ਵਾਰਿਆ ਔਰ ਉਸੇ ਹਿੰਦੁਸਤਾਨ ਦੀ ਸਰਕਾਰ ਦੇ ਵਿੱਚ ਜਿਹੜਾ ਰਾਜਸਥਾਨ ਦੀ ਸਰਕਾਰ ਵੀ ਆਉਂਦੀ ਹੈ, ਸਟੇਟ ਹੈ ਰਾਜਸਥਾਨ ਹਿੰਦੁਸਤਾਨ ਦੇ ਵਿੱਚ ਹੀ ਆਉਂਦੀ ਹੈ। ਸੋ ਉੱਥੇ ਅਜਿਹੀ ਅਜਿਹੀ ਘਟਨਾ ਹੋਣੀ ਕਿ ਇੱਕ ਸਿੱਖ ਨੌਜਵਾਨ ਬੱਚੇ ਨੂੰ ਪੇਪਰ ਨਾ ਜਿਹੜਾ ਦੇਣ ਦਿੱਤਾ ਗਿਆ ਔਰ ਪੇਪਰ ਤੋਂ ਸਾਫ਼ ਇਹ ਕਹਿ ਕੇ ਮਨਾ ਕਰ ਦਿੱਤਾ ਕਿ ਤੁਸੀਂ ਕਕਾਰ ਉਤਾਰੋ, ਨਹੀਂ ਤਾਂ ਤੁਹਾਡਾ ਪੇਪਰ ਜਿਹੜਾ ਨਹੀਂ ਹੋਏਗਾ। ਸੋ ਉਸ ਲੜਕੀ ਨੇ ਪੇਪਰ ਜਿਹੜਾ ਉਹ ਦੇਣਾ ਠੀਕ ਨਹੀਂ ਸਮਝਿਆ। ਉਸਨੇ ਕਿਹਾ ਕਿ ਕਕਾਰ ਜਿਹੜੇ ਨੇ ਮੈਂ ਨਹੀਂ ਉਤਾਰਾਂਗੀ। ਜੇ ਗੱਲ ਕਰੀਏ ਤਾਂ ਉਸ ਲੜਕੀ ਨੇ, ਸਿੱਖ ਲੜਕੀ ਨੇ ਤਕਰੀਬਨ ਤਕਰੀਬਨ ਸਾਰੀ ਫੀਸ ਭਰੀ ਹੋਈ ਸੀ, ਰੋਲ ਨੰਬਰ ਵਗੈਰਾ ਜੋ ਵੀ ਡਾਕੂਮੈਂਟਸ ਚਾਹੀਦੇ ਸੀ ਲੋੜੀਂਦੇ ਉਹ ਸਾਰੇ ਉਹਦੇ ਕੋਲ ਸਨ। ਇੱਦਾਂ ਦੀਆਂ ਜਿਹੜੀਆਂ ਘਟਨਾਵਾਂ ਹੋ ਰਹੀਆਂ ਨੇ, ਇਹਦੇ ਉੱਤੇ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੀ ਐਕਸ਼ਨ ਲੈਂਦੀ ਹੈ, ਦੇਖਣਾ ਇਹ ਹੋਵੇਗਾ ਕਿ ਪ੍ਰਧਾਨ ਧਾਮੀ ਸਾਹਿਬ, ਹੋਰ ਜਥੇਦਾਰ ਗੜਗੱਜ ਸਾਹਿਬ, ਹੋਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਇਹ ਜਿਹੜਾ ਇੱਕ ਅੱਜ ਵੱਡਾ ਜਿਹੜਾ ਇਸ਼ੂ ਹੋਇਆ, ਸਿੱਖ ਨੌਜਵਾਨ ਲੜਕੀ ਨੂੰ ਪੇਪਰ ਤੇ ਨਹੀਂ ਜਾਣ ਦਿੱਤਾ ਰਾਜਸਥਾਨ ਦੇ ਵਿੱਚ, ਉਸ ਦੇ ਉੱਪਰ ਸਰਕਾਰ ਕੀ ਫੈਸਲਾ ਲੈਂਦੀ ਹੈ ਦੇਖਣਾ ਹੋਵੇਗਾ। ਸੋ ਤੁਸੀਂ ਜਰੂਰ ਜੁੜੇ ਰਹੋ Ik Tara Bole Punjabi ਚੈਨਲ ਦੇ।